Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਰਕਾਰੀ ਪ੍ਰਾਇਮਰੀ ਸਕੂਲ ਰੇਲਵੇ ਰੋਡ ਕਾਦੀਆਂ ਵੱਲੋਂ ਅੱਜ ਬੱਚਿਆਂ ਦਾ ਸਲਾਨਾ ਨਤੀਜਾ ਐਲਾਨਿਆ ਗਿਆ। ਇਸ ਮੌਕੇ ਸੰਗ ਬਾਬੇ ਨਾਨਕ ਦੀ ਕਮੇਟੀ ਤੇਰਾਂ ਤੋਂ ਤੇਰਾਂ ਮਹੱਲਾ ਕਾਲਗੜ੍ਹ ਵੱਲੋਂ ਸਕੂਲੀ ਬੱਚਿਆਂ ਨੂੰ ਸਕੂਲ ਬੈਗ ਵੰਡੇ ਗਏ। ਗੱਲਬਾਤ ਕਰਦਿਆਂ ਕਮੇਟੀ ਦੇ ਸੇਵਾਦਾਰ ਅਵਤਾਰ ਸਿੰਘ, ਅੰਤਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਹਰਜਿੰਦਰ ਸਿੰਘ, ਰਮਨਦੀਪ ਸਿੰਘ, ਜਸਪਾਲ ਸਿੰਘ, ਕੇਵਲ ਕ੍ਰਿਸ਼ਨ ਗੁਪਤਾ, ਸੁਰਿੰਦਰ ਕੁਮਾਰ, ਪਿੰਕਾ, ਸੁਖਵਿੰਦਰ ਸਿੰਘ ਅਤੇ ਅਨਮੋਲਦੀਪ ਸਿੰਘ ਨੇ ਦੱਸਿਆ ਕਿ ਪਿਛਲੇ ਸੱਤ ਸਾਲਾਂ ਤੋਂ ਅਸੀਂ ਸੰਘ ਦੇ ਮੇਲੇ ਦੌਰਾਨ ਲੰਗਰ ਦੀ ਸੇਵਾ ਨਿਭਾ ਰਹੇ ਸਾਂ। ਇਸ ਸਾਲ ਸੇਵਾ ਵਧਣ ਤੇ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਦੇ ਬੱਚਿਆਂ ਨੂੰ ਸੌ ਬੈਗ, ਜਿਸ ਵਿੱਚ ਕਾਪੀਆਂ, ਪੈਨਸਲਾਂ ਅਤੇ ਰਬੜਾਂ ਦਿੱਤੀਆਂ ਹਨ। ਉਹਨਾਂ ਕਿਹਾ ਕਿ ਅਸੀਂ ਸੰਘ ਦੇ ਰੂਪ ਵਿੱਚ ਬਾਬਾ ਜੀ ਕੋਲੋਂ ਜੋ ਵੀ ਮੰਗਦੇ ਹਾਂ, ਉਹ ਸਾਨੂੰ ਮਿਲਦਾ ਹੈ ਤੇ ਜੇਕਰ ਸਾਨੂੰ ਅਗਲੇ ਸੰਘ ਤੋਂ ਵੱਧ ਸੇਵਾ ਆਵੇਗੀ ਤਾਂ ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵੱਧ ਤੋਂ ਵੱਧ ਸੇਵਾ ਕਰਾਂਗੇ। ਇਸ ਮੌਕੇ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਅਦਿੱਤੀ ਗੁਪਤਾ, ਟੀਚਰ ਪ੍ਰਵੀਨ ਰਾਣੀ, ਅਮਨਦੀਪ ਕੌਰ, ਪਰਮਜੀਤ ਕੌਰ ਅਤੇ ਸਰਦਾਰ ਹਰਪ੍ਰੀਤ ਸਿੰਘ ਕੋਹਾੜ ਵੱਲੋਂ ਕਿਹਾ ਗਿਆ ਕਿ ਜਿਸ ਤਰ੍ਹਾਂ ਕਿ ਹਰ ਸਾਲ ਇਕੱਤੀ ਮਾਰਚ ਨੂੰ ਬੱਚਿਆਂ ਦਾ ਨਤੀਜਾ ਐਲਾਨਿਆ ਜਾਂਦਾ ਹੈ, ਪਰ ਇਸ ਵਾਰ ਈਦ ਦੇ ਆਉਣ ਕਾਰਨ ਉਨੱਤੀ ਤਰੀਕ ਨੂੰ ਹੀ ਇਹ ਨਤੀਜਾ ਐਲਾਨਿਆ ਗਿਆ ਹੈ। ਇਸ ਮੌਕੇ ਸੰਘ ਬਾਬੇ ਨਾਨਕ ਦੀ ਕਮੇਟੀ ਤੇਰਾਂ ਤੋਂ ਤੇਰਾਂ ਵੱਲੋਂ ਬੱਚਿਆਂ ਨੂੰ ਕਾਪੀਆਂ, ਪੈਨਸਲਾਂ ਦਿੱਤੀਆਂ ਹਨ, ਜਿਸ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਅਵਤਾਰ ਸਿੰਘ ਜੀ। ਅੱਜ ਜੀ ਅੱਜ ਸੰਘ ਬਾਬੇ ਨਾਨਕ ਦੀ ਕਮੇਟੀ ਜੋ ਤੇਰਾਂ ਤੇਰਾਂ ਮਹੱਲਾ ਕਾਲਗੜ੍ਹ ਕਾਦੀਆਂ, ਇਹ ਸਾਡੇ ਮੈਂਬਰਾਂ ਨੇ ਇੱਕ ਵਿਚਾਰ ਕੀਤਾ ਵੀ ਇਸ ਸਾਲ ਅਸੀਂ ਬੱਚਿਆਂ ਨੂੰ ਬੈਗ, ਕਾਪੀਆਂ, ਪੈਨਸਲਾਂ, ਪੈਨ, ਰਬੜ, ਸ਼ੋਪਨਰ ਇਹ ਕਿੱਟ ਬਣਾ ਕੇ ਇਹ ਦੇਣੀ ਆ। ਤੇ ਇਹਦੇ 'ਚ ਅਸੀਂ ਸਾਰੇ ਸਕੂਲ ਨੂੰ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਸਾਰੇ ਸਕੂਲ ਨੂੰ ਬੈਗ ਕਿੱਟ ਬਣਾ ਕੇ ਇਹ ਦਿੱਤੀਆਂ ਨੇ ਅੱਜ। ਇਹ ਸੰਘ ਕਮੇਟੀ ਵੱਲੋਂ ਹੈ ਜੋ ਤੇਰਾਂ ਤੇਰਾਂ।
ਜਿਹੜੀ ਤੇਰਾਂ ਤੇਰਾਂ ਕਮੇਟੀ ਕਦੋਂ ਦੀ ਤਿਆਰ ਹੋਈ ਤੇ ਕਦੋਂ ਇਹ ਕੰਮ
ਇਹ ਸੱਤ ਸਾਲ ਪਹਿਲਾਂ ਜੀ ਇਹ ਕਮੇਟੀ ਤਿਆਰ ਹੋਈ ਹੈ ਤੇ ਇਹ ਜੋ ਪਹਿਲੀ ਵਾਰ ਅਸੀਂ ਇਹ ਜਿਹੜਾ ਉਪਰਾਲਾ ਜਿਹੜਾ ਪਹਿਲੀ ਵਾਰ ਕਰ ਰਹੇ ਹਾਂ, ਜੋ ਐਤਕੀ ਬੈਗ ਦੇ ਰਹੇ ਹਾਂ। ਗੁਰੂ ਮਹਾਰਾਜ ਨੇ ਚਾਹਿਆ, ਕਿਰਪਾ ਕੀਤੀ ਮੈਂਬਰਾਂ ਦੇ ਸਿਰ ਤੇ ਵੀ, ਤੇ ਇਹ ਐਸੇ ਤਰ੍ਹਾਂ ਚੱਲਦਾ ਰਹੇਗਾ। ਆਂਦੇ ਸਿਆਲ ਨੂੰ ਰ- ਬਾਬੇ ਨਾਨਕ ਨੇ ਕਿਰਪਾ ਕੀਤੀ, ਇਹਨਾਂ ਬੱਚਿਆਂ ਨੂੰ ਸਕੂਲ 'ਚ ਅਸੀਂ ਬੂਟ, ਜਰਾਬਾਂ ਸਿਆਲ 'ਚੋਂ ਵੀ ਲੈ ਕੇ ਦਿਆਂਗੇ, ਜ਼ਰੂਰ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ, ਮੈਂਬਰਾਂ ਦੀਆਂ ਤੰਦਰੁਸਤੀਆਂ ਬਖਸ਼ਣ, ਕਿਰਪਾ ਕਰਨ। ਬਾਕੀ ਜੋ ਅਸੀਂ ਸੰਗ ਦੇ ਉੱਤੇ ਜੋ ਗੁਰੂ ਮਹਾਰਾਜ ਕੋਲ ਮੰਗਣੇ ਆ, ਉਹ ਸਾਨੂੰ ਹਰ ਸਾਲ ਉਸੇ ਤਰ੍ਹਾਂ ਉਹਦੇ ਤੋਂ ਡਬਲ ਹੋ ਕੇ ਮਿਲਦਾ।
ਇਕੱਲਾ ਸਕੂਲਾਂ ਵਿੱਚ ਕੀਤਾ ਜਾਏਗਾ, ਹੋਰ ਗਰੀਬ ਪਰਿਵਾਰ ਦੀ ਮਦਦ?
ਨਹੀਂ, ਫਿਲਹਾਲ ਜੀ ਅਸੀਂ ਸਕੂਲਾਂ 'ਚ ਹੀ ਕੀਤਾ। ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਗਾਂਹ ਜਿੱਦਾਂ ਜਿੱਦਾਂ ਸਾਨੂੰ ਸਹਿਯੋਗ ਵੀਰਾਂ ਦਾ ਮਿਲਦਾ ਜਾਏਗਾ, ਅਸੀਂ ਉਸੇ ਤਰ੍ਹਾਂ ਚੱਲਦੇ ਜਾਵਾਂਗੇ।
ਉਨੱਤੀ ਮਾਰਚ, ਜਿੱਥੇ ਸਾਡੀ ਪੰਜਾਬ ਸਰਕਾਰ ਵੱਲੋਂ ਜਿਹੜਾ ਦਿਨ ਆ, ਇਹ ਨਤੀਜੇ ਦੇ ਰੂਪ ਦੇ ਵਿੱਚ ਜਾਂ ਗ੍ਰੈਜੂਏਸ਼ਨ ਸੈਰੇਮਨੀ, ਜਿਹੜੀ ਛੋਟੇ ਛੋਟੇ ਬੱਚੇ ਸਾਡੇ ਜਿਹੜੇ ਗ੍ਰੈਜੂਏਟ ਹੋਏ ਨੇ, ਉਹਨਾਂ ਨੈਕਸਟ ਕਲਾਸਿਸ ਦੇ ਵਿੱਚ ਜਾਣਾ ਹੈ। ਜਿੱਥੇ ਸਾਡਾ ਫਾਈਨੈਂਸ਼ੀਅਲ ਈਅਰ ਆ ਇਕੱਤੀ ਮਾਰਚ ਨੂੰ ਸਮਾਪਤ ਹੁੰਦਾ ਹੈ। ਇਕੱਤੀ ਮਾਰਚ ਦਾ ਦਿਨ ਵੀ ਹੋ ਸਕਦਾ, ਲੇਕਿਨ ਉਸ ਦਿਨ ਈਦ ਦੀ ਛੁੱਟੀ ਹੋਣ ਕਰਕੇ ਜਾਂ ਈਦ ਦਾ ਦਿਨ ਹੋਣ ਕਰਕੇ ਜਿਹੜਾ ਉਨੱਤੀ ਮਾਰਚ ਨੂੰ ਜਿਹੜਾ ਹੈਗਾ ਇਸ ਨਤੀਜੇ ਦੇ ਰੂਪ ਵਿੱਚ ਸਰਕਾਰ ਵੱਲੋਂ ਮੁਕਰਰ ਕੀਤਾ ਗਿਆ ਸੀਗਾ, ਜਿਸ ਦੇ ਤਹਿਤ ਅੱਜ ਅਸੀਂ ਆਪਣੇ ਸਰਕਾਰੀ ਪ੍ਰਾਇਮਰੀ ਸਕੂਲ ਕਾਦੀਆਂ ਦੇ ਵਿੱਚ ਇੱਕ ਜਿਹੜਾ ਰੰਗਾਰੰਗ ਪ੍ਰੋਗਰਾਮ ਉਹਦਾ ਆਯੋਜਨ ਕੀਤਾ ਸੀਗਾ, ਜਿਹੜਾ ਸਾਲਾਨਾ ਜਿਹੜਾ ਫੰਕਸ਼ਨ ਆ ਉਹਦੇ ਰੂਪ ਦੇ ਵਿੱਚ, ਜਿਸ ਦੇ ਵਿੱਚ ਸਾਡੇ ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕਰਦੇ ਹੋਏ ਵੱਖ-ਵੱਖ ਜਿਹੜੀਆਂ ਆਈਟਮਸ ਨੇ ਉਹ ਪਰਫਾਰਮ ਕੀਤੀਆਂ ਨੇ। ਬੜੇ ਅੱਛੇ ਤਰੀਕੇ ਦੇ ਨਾਲ ਆਪਣੀਆਂ ਜਿਹੜੀਆਂ ਪਰਫਾਰਮੈਂਸਿਸ ਆ ਉਹਨਾਂ ਨੂੰ ਨਿਭਾਇਆ। ਉੱਥੇ ਜਿਹੜੇ ਬੱਚੇ ਸੀਗੇ, ਵੱਖ-ਵੱਖ ਪੋਜੀਸ਼ਨ ਹੋਲਡਰ ਸੀਗੇ, ਉਹਨਾਂ ਨੂੰ ਇਨਾਮ ਤਕਸੀਮ ਕੀਤੇ ਗਏ। ਉੱਥੇ ਨਾਲ ਦੇ ਨਾਲ ਸਾਡੇ ਸ਼ਹਿਰ ਦੀ ਜਿਹੜੀ ਸੰਘ ਕਮੇਟੀ ਤੇਰਾਂ ਤੇਰਾਂ, ਜਿਹੜੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਸਾਹਮਣੇ ਰੱਖਦੇ ਹੋਏ ਉਹਨਾਂ ਨੇ ਜਿਹੜੇ ਹੁਸ਼ਿਆਰਪੁਰ ਤੋਂ ਡੇਰਾ ਬਾਬਾ ਨਾਨਕ ਤੱਕ ਜਿਹੜਾ ਇੱਕ ਸੰਘ ਦੇ ਰੂਪੀ ਸੰਗਤ ਜਿਹੜੀ ਹੈ ਸਾਡੇ ਸ਼ਹਿਰ ਦੇ ਵਿੱਚੋਂ ਗੁਜ਼ਰਦੀ ਆ, ਜਿਹੜੇ ਉੱਥੇ ਸੇਵਾ ਕਰਦੇ ਆ, ਉੱਥੇ ਉਹਨਾਂ ਆਪਣੇ ਉਸ ਦਸਵੰਧ ਦੇ ਵਿੱਚੋਂ ਕੁਝ ਦਸਵੰਧ ਕੱਢ ਕੇ ਸਾਡੇ ਇਸ ਜਿਹੜਾ ਫੰਕਸ਼ਨ ਦੇ ਵਿੱਚ ਸਾਰੀ ਸਮੁੱਚੀ ਜਿਹੜੀ ਮੈਂਬਰਸ਼ਿਪ ਆ ਸਾਡੇ ਕੋਲ ਪਹੁੰਚੀ ਆ, ਜਿਨ੍ਹਾਂ ਨੇ ਸਾਡੇ ਜਿਹੜੇ ਸਮੁੱਚੇ ਸਕੂਲ ਦੇ ਸਾਰੇ ਹੀ ਬੱਚਿਆਂ ਨੂੰ ਜਿਹੜਾ ਇੱਕ ਐਨੂਅਲ ਰਿਜ਼ਲਟ ਤੇ ਗਿਫਟ ਦੇ ਰੂਪ ਦੇ ਵਿੱਚ ਬੈਗ ਪ੍ਰੈਜ਼ੈਂਟ ਕੀਤੇ ਆ। ਤੇ ਮੈਂ ਔਰ ਮੇਰਾ ਸਾਰਾ ਜਿਹੜਾ ਸਟਾਫ ਆ, ਸਾਰੇ ਹੀ ਬਹੁਤ ਹੀ ਬਹੁਤ ਮਸ਼ਕੂਰ ਆ, ਬਹੁਤ ਧੰਨਵਾਦੀ ਆ ਇਹਨਾਂ ਸਾਰੇ ਮੈਂਬਰ ਸਾਹਿਬਾਨ ਦੇ, ਜਿਹੜਾ ਇਹਨਾਂ ਦੀ ਸੋਚ ਦੇ ਕਿ ਇਹਨਾਂ ਨੇ ਇੱਕ ਅੱਛੀ ਸੋਚ ਰੱਖਦੇ ਹੋਏ ਜਿਹੜਾ ਇਹਨਾਂ ਬੱਚਿਆਂ ਵਾਸਤੇ ਇਸ ਮੁਕਰਰ ਦਿਨ ਦੇ ਉੱਤੇ ਜਿਹੜਾ ਇੱਕ ਗਿਫਟ ਦੇ ਰੂਪ ਦੇ ਵਿੱਚ ਇਹਨਾਂ ਨੂੰ ਲੈ ਕੇ ਆ ਰਹੇ ਨੇ, ਜਿੱਥੇ ਬੱਚੇ ਐਪਰੀਸ਼ੀਏਟ ਬਹੁਤ ਹੋਏ ਨੇ, ਬੱਚੇ ਬਹੁਤ ਖੁਸ਼ ਨੇ ਜਿਹੜੇ ਜਿਨ੍ਹਾਂ ਨੂੰ ਇਨਾਮ ਮਿਲੇ ਨੇ, ਜਿਨ੍ਹਾਂ ਨੂੰ ਇਹ ਗਿਫਟ ਮਿਲੇ ਨੇ। ਤੇ ਬਹੁਤ ਬਹੁਤ ਧੰਨਵਾਦੀ ਹਾਂ ਇਸ ਕਮੇਟੀ ਦਾ ਮੈਂ। ਸਾਡੇ ਕੋਲ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਸਰਕਾਰ ਵੱਲੋਂ ਹੀ ਸਾਨੂੰ ਜਿਹੜੀ ਚਲਾਈ ਗਈ ਇੱਕ ਸੰਸਥਾ ਜਾਂ ਇੱਕ ਸੈਂਟਰ ਆ ਸਾਡੇ ਸਕੂਲ ਦੇ ਵਿੱਚ, I E D, Inclusive Education for Disabled Children ਜਾਂ ਡਿਫਰੈਂਟਲੀ ਏਬਲਡ ਚਿਲਡਰਨ, ਜਿਹੜੇ ਬੱਚੇ ਜਿਹੜੇ ਆ ਅਪੰਗ ਨੇ ਜਾਂ ਕੁਛ। ਸਰਕਾਰ ਦਾ ਵੀ ਇਹ ਸੋਚ ਆ ਔਰ ਵਾਕਿਆ ਵੀ ਇਹ ਹੁੰਦੀ ਵੀ ਆ ਕਿ ਹਰ ਬੱਚੇ ਦੇ ਵਿੱਚ ਇੱਕ ਅਲੱਗ-ਅਲੱਗ ਤਰ੍ਹਾਂ ਦਾ ਟੈਲੈਂਟ ਹੁੰਦਾ ਹੈ। ਅਲੱਗ-ਅਲੱਗ ਤਰ੍ਹਾਂ ਦਾ ਟੈਲੈਂਟ ਭਾਵੇਂ ਉਹ ਸਰੀਰਕ ਪੱਖ ਤੋਂ ਹੋ ਸਕਦਾ, ਉਹ ਕਿਸੇ ਤਰੀਕੇ ਦੀ ਕਮਜ਼ੋਰੀ, ਲੇਕਿਨ ਹੋਰ ਹੁਨਰ ਉਹਦੇ ਵਿੱਚ ਐਕਸਟਰਾ ਤੌਰ ਤੇ ਹੋ ਸਕਦਾ। ਉਸ ਤਰੀਕੇ ਦੇ ਤਹਿਤ ਹੀ ਸਾਡੇ ਸਕੂਲ ਦੇ ਵਿੱਚ ਇੱਕ ਆਈਈਡੀ ਸੈਂਟਰ ਚੱਲ ਰਿਹਾ, ਜਿਹਦੇ ਵਿੱਚ ਸਾਡੇ ਕੋਲ ਟ੍ਰੇਨਡ ਮੈਮ ਨੇ ਪਰਮਜੀਤ ਕੌਰ ਜੀ, ਜਿਹੜੇ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੂੰ ਤਿਆਰ ਕਰਦੇ ਨੇ। ਜੇਕਰ ਜੋ ਵੀ ਉਹਨਾਂ ਦੇ ਵਿੱਚ ਪ੍ਰੋਬਲਮ ਹੁੰਦੀ ਆ, ਅਸੀਂ ਆਪਣੇ ਦਫ਼ਤਰ ਤੱਕ ਉਹਨਾਂ ਦੇ ਧਿਆਨ ਵਿੱਚ ਲਿਆ ਕੇ ਜਾਂ ਜੋ ਸਾਡੇ ਕੋਲ ਕਾਰਵਾਈ ਕੀਤੀ ਜਾਂਦੀ ਆ ਬੀਪੀ ਆਫਿਸ ਤੱਕ ਜਾਂ ਡੀ ਆਫਿਸ ਤੱਕ, ਜੋ ਵੀ ਉਹਨਾਂ ਦੀ ਫਾਈਲ ਰੂਪੀ ਭਰਵਾ ਕੇ ਅੱਛੇ ਹਸਪੀਟਲ ਸਰਕਾਰ ਵੱਲੋਂ ਸਾਨੂੰ ਮੁਕਰਰ ਕੀਤੇ ਗਏ, ਜਿਵੇਂ ਅਮਨਦੀਪ ਹਸਪੀਟਲ ਅੰਮ੍ਰਿਤਸਰ ਆ ਜਾਂ ਹੋਰ ਡੀਐਮਸੀ ਹੈਗਾ, ਉਹਨਾਂ ਤਹਿਤ ਜੋ ਵੀ ਉਹਨਾਂ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਦਾ ਫ੍ਰੀ ਆਫ ਕਾਸਟ ਜਿਹੜਾ ਇਲਾਜ ਆ ਜਿਹੜਾ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਤੇ ਅਸੀਂ ਵੀ ਆਪਣੇ ਸਕੂਲ ਦੇ ਵਿੱਚ ਆਪਣੇ ਜਿਹੜੇ ਬਹੁਤ ਸਾਰੇ ਬੱਚੇ ਆ, ਜਿਹਦੇ ਜਿਸ ਤਰ੍ਹਾਂ ਅਸੀਂ ਫੰਕਸ਼ਨ ਦੇ ਵਿੱਚ ਵੀ ਤੁਹਾਡੇ ਸਾਹਮਣੇ ਪੇਸ਼ ਕੀਤੇ ਸੀ ਕੁਝ ਬੱਚੇ, ਕਿ ਜਿਹੜੇ ਜਿਨ੍ਹਾਂ ਦਾ ਰੀਸੈਂਟ ਹੀ ਅਸੀਂ, ਜਿਸ ਤਰ੍ਹਾਂ ਸਾਡੀ ਇੱਕ ਛੋਟੀ ਜਿਹੀ ਬੱਚੀ ਸੀਗੀ ਜਿਹਦੇ ਹੱਥ ਜੁੜੀਆਂ ਸੀਗੀਆਂ ਉਂਗਲਾਂ, ਉਹਨਾਂ ਦਾ ਵੀ ਟ੍ਰੀਟਮੈਂਟ ਕਰਕੇ ਉਹਦੀਆਂ ਜਿਹੜੀਆਂ ਉਂਗਲਾਂ ਵਾ ਉਹਨਾਂ ਨੂੰ ਸੈਪਰੇਟ ਕੀਤਾ ਵਾ ਅਮਨਦੀਪ ਹਸਪੀਟਲ ਤੋਂ। ਤੇ ਜੋ ਸਾਡੇ ਕੋਲ ਅ, ਅਧਿਆਪਕਾਂ ਵੱਲੋਂ ਜੋ ਵੀ ਕਾਰਵਾਈ ਬਣਦੀ, ਅਸੀਂ ਡੈਫੀਨੇਟਲੀ ਅੱਗੇ ਵੱਧ ਕੇ ਜਿਹੜੇ ਉਹਨਾਂ ਪੇਰੈਂਟਸ ਦੀ ਸਹਾਇਤਾ ਵਾਸਤੇ ਸਦਾ ਹੀ ਅੱਗੇ ਰਹਿੰਦੇ ਹਾਂ। ਡੈਫੀਨੇਟਲੀ ਪਹਿਲਾਂ ਉਹ ਸਰ ਪਿਛਲਾ ਸਮਾਂ ਹੋ ਗਿਆ, ਲੇਕਿਨ ਜੋ ਪੰਜਾਬ ਸਰਕਾਰ ਜਿਹੜੀ ਆ ਇਸ ਵੇਲੇ ਕੰਮ ਕਰ ਰਹੀ ਆ, ਬਹੁਤ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਸਰਕਾਰ ਨੇ ਜਿਹੜੀਆਂ ਲਾਂਚ ਕੀਤੀਆਂ ਵਾ ਸਾਡੇ ਸਰਕਾਰੀ ਸਕੂਲ ਦੇ ਵਿੱਚ। ਤੇ ਇਸ ਵੇਲੇ ਤੁਸੀਂ ਵੀ ਸਾਡੇ ਸਕੂਲ ਦੇ ਵਿੱਚ ਆਏ ਔਰ ਦੇਖਿਆ ਹੋਏਗਾ ਕਿ ਹਰ ਜਿਹੜਾ ਕਲਾਸਰੂਮ ਆ ਸਮਾਰਟ ਕਲਾਸਰੂਮ ਦੇ ਰੂਪ ਦੇ ਵਿੱਚ, ਅਗਰ ਟੀਵੀ ਆ ਤੇ ਟੀਵੀ ਦੀ ਵਿਵਸਥਾ ਕੀਤੀ ਗਈ ਛੋਟਿਆਂ ਵਾਸਤੇ, ਪ੍ਰੋਜੈਕਟਰ ਲੱਗੇ ਹੋਏ ਨੇ ਕਲਾਸਰੂਮਸ ਦੇ ਵਿੱਚ, ਬੱਚਿਆਂ ਦੇ ਕੋਲ ਕੰਪਿਊਟਰ ਦੀ ਵਿਵਸਥਾ ਹੈਗੀ ਆ, ਬੱਚੇ ਕੰਪਿਊਟਰ ਸਿੱਖ ਰਹੇ ਨੇ, ਲਾਇਬ੍ਰੇਰੀ ਹੈਗੀ, ਬੱਚੇ ਰੀਡਿੰਗ ਸੈੱਲ ਦੇ ਵਿੱਚ ਪੜ੍ਹ ਸਕਦੇ ਨੇ। ਇਸ ਤੋਂ ਇਲਾਵਾ ਜੋ ਜੋ ਫੈਸਿਲਿਟੀਆਂ ਆਉਂਦੀਆਂ, ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਉਹਨਾਂ ਨੂੰ ਲੋਕਾਂ ਤੱਕ ਵੀ ਇੱਕ ਪੇਰੈਂਟਸ ਮੀਟਿੰਗ ਦੇ ਰੂਪ ਦੇ ਵਿੱਚ ਜਾਂ ਜਿਵੇਂ ਸਾਡੇ ਕੋਲ ਸਾਡੇ ਸੱਜਣ ਮਿੱਤਰ ਆਏ, ਇਹਨਾਂ ਤੱਕ ਵੀ ਆਪਣਾ ਹਰ ਇੱਕ ਗੱਲ ਜਿਹੜੀ ਕਹਿ ਕੇ ਇਹਨਾਂ ਤੱਕ ਪਹੁੰਚਾਈਏ, ਤਾਂ ਜੋ ਜਿਹੜੇ ਲੋਕੀ ਆ ਜਿਹੜੇ ਉਹ ਜਿਹੜੀਆਂ ਸਰਕਾਰ ਦੀਆਂ ਫੈਸਿਲਿਟੀਆਂ ਤੋਂ ਜਾਣੂ ਹੋ ਸਕਣ ਤੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਵਿੱਚ ਭੇਜਣ, ਤਾਂ ਜੋ ਇਹਨਾਂ ਨੂੰ ਹੋਰ ਅੱਛਾ ਔਰ ਫ੍ਰੀ ਔਰ ਅੱਛੀ ਐਜੂਕੇਸ਼ਨ ਜਿਹੜੀ ਹੈ ਪ੍ਰੋਵਾਈਡ ਹੋ ਸਕੇ।